ਸਤਿ ਸ਼੍ਰੀ ਅਕਾਲ ਜੀ ਬਾਈ। ਤੇ ਆਪਾਂ ਨਵੀਂ ਚੀਜ਼ ਦਿਖਾਉਣੇ ਤੁਹਾਨੂੰ, ਨਵੀਂ ਟੈਕਨੋਲੋਜੀ। ਜਿਵੇਂ ਜਿਵੇਂ ਜ਼ਮਾਨਾ ਬਦਲੀ ਜਾਂਦਾ ਹੈ, ਉਵੇਂ ਉਵੇਂ ਚੀਜ਼ਾਂ ਹੀ ਬਦਲੀ ਜਾਂਦੀਆਂ, ਚੀਜ਼ਾਂ ਦੇ ਵਿੱਚ ਫਰਕ ਪਈ ਜਾਂਦਾ ਗਾ। ਤੇ ਮੇਰੇ ਪਿੰਡ ਮਲਕਾਣੇ ਦੇ ਵਿੱਚ ਹੀ ਨਵਾਂ ਕੰਮ ਸ਼ੁਰੂ ਕੀਤਾ ਆਪਣੇ ਆਰਓ ਦਾ। ਤੇ ਪਹਿਲਾਂ ਜਿਵੇਂ ਸਿਸਟਮ ਹੁੰਦਾ ਸੀਗਾ ਵੀ ਆਪਾਂ ਨੂੰ ਗੇਟ ਖੁਲਾਉਣੇ ਪੈਂਦੇ ਹੁੰਦੇ ਸੀਗੇ, ਜਾਂ ਰਾਤ ਬਰਾਤੇ ਜੇ ਕਿਸੇ ਨੇ ਪਾਣੀ ਲਿਜਾਣਾ, ਉਹਦੇ ਲਈ ਔਖਾ ਹੋ ਜਾਂਦਾ ਸੀਗਾ। ਤੇ ਹੁਣ ਨਵਾਂ ਸਿਸਟਮ ਲਾਤਾ ਬਾਈਆਂ ਨੇ। ਤੇ ਆਹ ਸਾਰਾ ਅੰਦਰ ਦਾ ਵਿਊ ਆ, ਤੁਹਾਨੂੰ ਬਾਹਰ ਦਾ ਦਿਖਾਉਣੇ ਹੈਗੇ। ਆ ਗਿਆ ਸਰਕਾਰੀ ਪ੍ਰਾਇਮਰੀ ਸਕੂਲ ਦੇ ਮੂਹਰੇ ਆ ਬਈ ਇਹ। ਤੇ ਇੱਧਰ ਆ ਗਿਆ ਵਰਕਸ਼ਾਪ ਆ ਗਿਆ ਜਿਹੜਾ, ਤੇ ਆਪਣੇ ਭਰਾ ਦਾ ਹੀ ਆ, ਬਲਕੌਰ ਦਾ ਤੇ ਕੁਲਦੀਪ ਦਾ। ਸਾਂਝਾ ਕੀਤਾ ਤੁਸੀਂ?
ਸਾਂਝਾ ਕੀਤਾ ਬਈ।
ਠੀਕ ਹੈ। ਆਹ ਸਿਸਟਮ ਹੈ, ਸਿਸਟਮ ਦੱਸ ਬਈ ਬਲਕੌਰ, ਕੀ ਸਿਸਟਮ ਹੈ ਇਹਦਾ?
ਉਸ ਨੇ ਜੇ ਤਾਂ ਇੱਕ ਤਾਂ ਆਟੋਮੈਟਿਕ ਹੈ ਸਾਰਾ ਸਿਸਟਮ, ਤੇ ਬਾਕੀ ਨੰਬਰ ਦੋ ਤੇ ਇਹ ਛੇ ਰੁਪਈਆਂ ਦਾ ਪੂਰਾ ਵੀਹ ਲੀਟਰ ਪਾਣੀ ਹੈ।
ਠੀਕ ਹੈ। ਠੀਕ ਹੈ। ਉਹ ਆਪਾਂ ਨੂੰ ਮੇਰੇ ਖਿਆਲ ਵੀਹ ਵੀਹ ਰੁਪਈਆਂ ਦਾ ਮਿਲਦਾ ਹਨਾ?
ਉਹ ਵੀਹ ਰੁਪਈਆਂ ਦਾ ਪੰਦਰਾਂ ਕੁ ਲੀਟਰ ਹੀ ਮਿਲਦਾ ਹੈ।
ਹਾਂ, ਪੰਦਰਾਂ ਕੁ ਲੀਟਰ ਮਿਲਦਾ।
ਤੇ ਨੰਬਰ ਦੋ ਤੇ ਪਾਣੀ ਦੀ ਪੀਣ ਚ ਕੁਆਲਿਟੀ ਬਹੁਤ ਵਧੀਆ।
ਠੀਕ ਆ।
ਫਿਰ ਤੁਹਾਨੂੰ ਕਦੋਂ ਵੀ ਬੰਦੇ ਨੂੰ ਬੋਲ ਮਾਰਨ ਦੀ ਲੋੜ ਨਹੀਂ। ਆ ਕਾਰਡ ਬਣਦਾ ਸਾਡੇ ਕੋਲੇ, ਠੀਕ ਹੈ।
ਹਾਂ ਹਾਂ
ਕਾਰਡ ਨੂੰ ਇੱਥੇ ਕੇਨੀ ਧਰੋ ਥੱਲੇ, ਕੇਨੀ ਧਰ ਕੇ ਜਦੋਂ ਤੁਸੀਂ ਇੱਥੇ ਪੰਚ ਕਰੋਗੇ ਤੇ ਆਟੋਮੈਟਿਕ ਪਾਣੀ ਆ ਜੂ, ਚਾਹੇ ਅੱਧੀ ਰਾਤ ਨੂੰ ਜਦੋਂ ਮਰਜ਼ੀ ਭਰ ਕੇ ਲੈ ਜਾਓ।
ਠੀਕ ਆ। ਠੀਕ ਆ। ਆਹ ਚੀਜ਼ ਬਹੁਤ ਵਧੀਆ ਯਾਰ ਬਾਈ। ਜਿਵੇਂ ਪਹਿਲਾਂ ਆਪਾਂ ਨੂੰ ਮਤਲਬ ਕਿ ਹਨਾ, ਕਈ ਵਾਰੀ ਕੋਈ ਬੰਦਾ ਘਰੇ ਨਹੀਂ ਹੁੰਦਾ ਸੀਗਾ, ਉਹ ਚੀਜ਼ ਦਾ ਔਖਾ ਹੋ ਜਾਂਦਾ ਸੀਗਾ ਜ਼ਿਆਦੇ, ਤੇ ਆਹ ਚੀਜ਼ ਦਾ ਬਹੁਤ ਸੁੱਖ ਹੋ ਗਿਆ। ਤੇ ਆਪਣੇ ਪਿੰਡ ਮਲਕਾਣੇ ਲੱਗਿਆ ਬਾਈ। ਆਹ ਇੱਧਰ ਵੱਡਾ ਹਾਈ ਸਕੂਲ ਆ ਗਿਆ, ਇੱਧਰ ਪ੍ਰਾਇਮਰੀ ਸਕੂਲ ਆ ਗਿਆ, ਤੇ ਆਹ ਜਗ੍ਹਾ ਤੇ ਆ ਕੁਲਦੀਪ ਦਾ, ਜਿਹੜੀ ਕੁਲਦੀਪ ਦੀ ਦੁਕਾਨ ਹੈਗੀ, ਤੇ ਉਸੇ ਦੇ ਬੈਕ ਸਾਈਡ ਹੈਗੀ। ਇੱਧਰ ਜੱਜਰ ਵਾਲੀ ਸੜਕ ਆ ਗਈ। ਤੇ ਆਹ ਸਰ
ਬਾਕੀ ਬੰਦੇ ਨੂੰ ਬੋਲ ਮਾਰਨ ਦੀ ਲੋੜ ਨਹੀਂ, ਜਦੋਂ ਮਰਜ਼ੀ ਆਓ ਅੱਧੀ ਰਾਤ, ਚੌਵੀ ਘੰਟੇ ਸਰਵਿਸ ਹੈ, ਚੌਵੀ ਘੰਟੇ ਖੁੱਲਾ ਹੁੰਦਾ।
ਇਹ ਪ੍ਰਾਈਵੇਟ ਹੈ ਬਲਕੌਰ ਕੇ ਕੀ ਸਿਸਟਮ ਹੈ ਇਹਦਾ?
ਠੀਕ ਹੈ। ਇਹ
ਛੇ ਰੁਪਈਆਂ ਦਾ ਵੀਹ ਲੀਟਰ ਪਾਣੀ ਹੈ, ਇਹ ਵੀ ਸਸਤਾ ਵੀ ਦੇਖੋ ਬਹੁਤ।
ਠੀਕ ਹੈ। ਬਾਕੀ ਰਾਤ ਬਰਾਤੇ ਵਾਲਾ ਬੜਾ ਸੁੱਖ ਹੈ ਨਾ, ਜਿਹੜਾ ਰਾਤ ਬਰਾਤੇ ਮਤਲਬ ਕਿ ਪਹਿਲਾਂ ਮਤਲਬ ਕਿ ਔਖਾ ਹੋ ਜਾਂਦਾ ਸੀ, ਜੇ ਹਨੇਰੇ ਸਵੇਰਾ ਹੋ ਜਾਂਦਾ ਸੀ, ਅਗਲਾ ਗੇਟ ਨਹੀਂ ਖੋਲਦਾ ਹੁੰਦਾ ਸੀਗਾ। ਉਹ ਚੀਜ਼ ਦਾ ਬੜਾ ਸੁੱਖ ਹੋਇਆ ਹੈਗਾ। ਬਾਕੀ ਆਟੋਮੈਟਿਕ ਆ ਕਾਰਡ। ਤੇ ਕਾਰਡ ਦਾ ਕੀ ਪ੍ਰੋਸੈਸ ਹੈ ਇਹਦਾ? ਕਾਰਡ ਦਾ ਪ੍ਰੋਸੈਸ ਦੱਸ ਦੇ।
ਇਹ ਜੀ ਉਹਦਾ ਕਾਰਡ ਹੈਗਾ ਸੌ ਰੁਪਏ ਦਾ। ਗੱਲ ਕਰ ਆਪਾਂ ਸਕੀਮ ਚ ਦੇਈ ਜਾਂਦੇ ਹਾਂ, ਅੱਜ ਇੱਕ ਸੌ ਅੱਸੀ ਰੁਪਏ ਹੈ ਤੇ ਇੱਕ ਸੌ ਅੱਸੀ ਰੁਪਈਆਂ ਦੀ ਕਾਰਡ ਦੇਈ ਜਾਂਦੇ ਹਾਂ, ਕਾਰਡ ਫ੍ਰੀ ਦੇਈ ਜਾਂਦੇ ਕਿਉਂਕਿ ਕੇਰਾਂ ਆਪਦੇ ਪਲਾਂਟ ਨੂੰ ਚਾਲੂ ਕਰਨ ਵਾਸਤੇ
ਠੀਕ ਹੈ। ਠੀਕ ਹੈ। ਠੀਕ ਹੈ। ਵੀ ਇੱਕ ਸੌ ਅੱਸੀ ਰੁਪਏ ਦਾ ਮਤਲਬ ਕਾਰਡ ਤੁਸੀਂ ਜਿਹੜਾ ਬਣਾਓਗੇ, ਉਹ ਇੱਕ ਸੌ ਅੱਸੀ ਰੁਪਏ ਵਿੱਚ ਆਉਣਗੇ।
ਉਹਦੇ ਵਿੱਚ ਆਉਣਗੇ। ਹਾਂ,
ਠੀਕ ਆ। ਤੇ ਇੱਕ ਸੌ ਅੱਸੀ ਰੁਪਏ ਬਾਈ ਉਹਦੇ ਵਿੱਚ ਆਉਣਗੇ, ਮਤਲਬ ਕਿ ਕਾਰਡ ਆ ਜਿਹੜਾ, ਕਾਰਡ ਫ੍ਰੀ ਬਣਦਾ ਹੈਗਾ ਇੱਕ ਤਰ੍ਹਾਂ ਦਾ, ਕਿਉਂਕਿ ਜਿਹੜਾ ਇੱਕ ਸੌ ਅੱਸੀ ਰੁਪਏ ਉਹ ਤਾਂ ਵਰਤ ਹੀ ਲੈਣੇ ਹੈਗੇ। ਤੇ ਬਾਕੀ ਆ ਪ੍ਰੋਸੈਸ ਬਹੁਤ ਵਧੀਆ ਬਾਈ। ਅਸੀਂ ਵੀ ਉਹਦੇ ਲੰਘਦੇ ਦੇਖਿਆ ਤੇ ਸਾਨੂੰ ਲੱਗਿਆ ਵੀ ਇਹ ਚੀਜ਼ ਦੀ ਵੀਡੀਓ ਜ਼ਰੂਰ ਬਣਾਉਣੀ ਚਾਹੀਦੀ ਹੈ, ਕਿਉਂਕਿ ਆਪਾਂ ਵੈਸੇ ਵੀਡੀਓ ਪਾਈ ਜਾਂਦੇ ਰਹਿੰਦੇ ਹਾਂ, ਪਰ ਚੰਗੀਆਂ ਚੀਜ਼ਾਂ ਦੀ ਵੀਡੀਓ ਪਾਉਣੀ ਤਾਂ
ਆਟੋਮੈਟਿਕ ਬੰਦ ਹੋ ਗਿਆ ਜਦੋਂ ਤੁਹਾਡੀ ਭਰ ਗਈ,
ਬਸ ਇਹ ਪੂਰਾ ਵੀਹ ਲੀਟਰ ਦਾ ਕਾਰਡ ਬਣਦਾ, ਥੋੜਾ ਨਹੀਂ ਬਣਦਾ, ਮਤਲਬ ਕਿ ਜੇ ਕਿਸੇ ਨੇ ਵੀ ਥੋੜਾ ਹੀ ਲੀਟਰ ਦਾ ਬਣਾਉਣਾ ਹੋਵੇ, ਉਹ ਚੀਜ਼ ਬਣ।
ਪੂਰਾ ਵੀਹ ਲੀਟਰ ਆ ਗਿਆ। ਥੋੜਾ ਨਹੀਂ ਬਣਦਾ ਵੀਰੇ, ਵੀਹ ਲੀਟਰ ਪਾਣੀ ਕੱਢਦਾ ਇੱਕ ਵਾਰੀ ਤੇ ਛੇ ਰੁਪਏ। ਜੇ ਕੰਪਨੀ ਦੇ ਰਹੀ ਹੈ ਉਹਦਾ ਪਿੱਛੋਂ ਦਾ ਪੰਦਰਾਂ ਲੀਟਰ ਹੀ ਹੈ, ਪਰ ਪੰਜ ਲੀਟਰ ਦੀ ਸਕੀਮ ਅਸੀਂ ਆਪਦੇ ਵੱਲੋਂ ਦੇ ਰਹੇ ਹਾਂ।
ਅੱਛਾ,
ਇਹ ਬਲਕੌਰ ਪ੍ਰਾਈਵੇਟ ਸਿਸਟਮ ਹੈ ਜਾਂ ਕੋਈ ਤੁਹਾਡਾ ਕੋਈ
ਆਪਦੇ ਵੱਲੋਂ।
ਇਹ ਅਸੀਂ ਕੰਪਨੀ ਦਾ ਐਗਰੀਮੈਂਟ ਕੀਤਾ ਦਸ ਸਾਲ ਦਾ।
ਸਰਕਾਰੀ ਆ?
ਠੀਕ ਹੈ।
ਕੰਪਨੀ ਨਹੀਂ, ਰਿਫਾਈਨਰੀ ਬਣਾਉਣੀ ਆ, ਅਹਿਮਦਾਬਾਦ ਦੀ ਕੰਪਨੀ ਨਾਲ ਕੰਟੈਕਟ ਆ ਸਾਡਾ।
ਰਿਫਾਈਨਰੀ ਵੱਲੋਂ? ਅੱਛਾ, ਇਹ ਅੱਡ ਹੈ।
ਠੀਕ ਆ।
ਠੀਕ ਹੈ।
ਤੇ ਆਪਣੇ ਕਿੰਨੇ ਕੁ ਪਿੰਡਾਂ 'ਚ ਆ ਗਿਆ ਇਹ ਸਿਸਟਮ?
ਇਹ ਆਪਣੇ ਸੇਖੂ ਹੋ ਗਿਆ ਤੇ ਥਰਾਜ ਵਾਲੇ ਹੋ ਗਿਆ ਤੇ ਇਧਰੋਂ ਆਪਣੇ ਪਿੰਡ ਆ ਮਾਨਸਾ ਦੇ ਨਾਲ ਆ, ਮੇਰਾ ਨਾਮ ਭੁੱਲ ਗਿਆ, ਔਤਾਂ
ਠੀਕ ਹੈ।
ਫਿਰ ਉਹ ਘੱਟ ਪਿੰਡਾਂ 'ਚ ਆਇਆ ਇਹ।
ਵਾਲੀ, ਔਤਾਂ ਵਾਲੀ। ਹਾਂ, ਘੱਟ ਪਿੰਡਾਂ ਚ ਆਇਆ ਹਲੇ,
ਹਾਂ, ਚਲੋ ਵਧੀਆ, ਨਵੀਂ ਤਕਨੀਕ ਹੈ, ਬਾਹਰਲੇ ਦੇਸ਼ਾਂ ਵਾਲਾ ਕੰਮ ਹੀ ਹੈ ਤਾਂ, ਹੈ ਨਾ? ਵਧੀਆ।
ਬਾਹਰਲੇ ਦੇਸ਼ਾਂ ਵਾਲਾ।
ਹਾਂ, ਪੂਰਾ ਟੈਕਨੋਲੋਜੀ ਵਾਲਾ ਕੰਮ ਆ। ਤੇ ਬਾਕੀ ਬਾਈ ਕੋਈ ਐਂ ਵੀ ਹੈ ਨਹੀਂ, ਸਿਸਟਮ ਵਧੀਆ ਸਾਫ ਸੁਥਰੇ ਵਾਲਾ ਕੰਮ ਹੈਗਾ ਪੂਰਾ ਵਧੀਆ, ਇੱਕ ਨੰਬਰ ਦਾ ਕੰਮ।
ਕੋਈ ਬਈ ਕਿਸੇ ਦਾ ਗੇਟ ਖੁਲਾਉਣ ਦੀ ਲੋੜ ਨਹੀਂ।
ਨਾ ਕੋਈ ਐਵੇਂ ਤੇ ਸਿਸਟਮ ਨਹੀਂਗਾ ਵੀ ਆਪਾਂ ਨੂੰ ਰਾਤ ਨੂੰ।
ਉਹ ਸਾਰਾ ਰਜਿਸਟਰ ਹੈ ਟੂ ਜ਼ੈਡ ਕੰਮ, ਫਾਊਂਡੇਸ਼ਨ ਲਿਖਿਆ ਹੋਇਆ ਇੱਥੇ ਕੋਈ
ਹਾਂ, ਫਾਊਂਡੇਸ਼ਨ ਮਤਲਬ ਰਜਿਸਟਰ ਹੈ। ਤੇ ਤੇ ਠੰਡੇ ਵਾਲਾ ਸਿਸਟਮ ਤਾਂ ਹੈ ਨਹੀਂ ਬਲਕਾਰ ਇੱਥੇ?
ਨਹੀਂ, ਠੰਡਾ ਆਉਣ ਵਾਲੀ ਗਰਮੀ ਤੋਂ ਪਹਿਲਾਂ ਲਾਵਾਂਗੇ ਜੀ। ਐਵੇਂ ਹੁਣ ਛੇ ਮਹੀਨੇ ਠੰਡਾ ਪਾਣੀ ਕਰਨ ਦਾ ਕੋਈ
ਹਾਂ,
ਹਾਂ,
ਫਾਇਦਾ ਨਹੀਂ ਸੀ, ਸੀਜ਼ਨ ਲੰਘ ਗਿਆ। ਤੇ ਆਉਣ ਵਾਲੀ ਗਰਮੀ ਤੋਂ ਪਹਿਲਾਂ ਠੰਡਾ ਵੀ, ਵਿਆਹਾਂ ਸ਼ਾਦੀਆਂ 'ਚ ਵੀ ਕੈਂਪਰ ਸਾਰਾ ਸਾਰਾ ਪ੍ਰੋਸੈਸ ਹੀ ਸ਼ੁਰੂ ਕਰਾਂਗੇ।
ਠੀਕ ਹੈ,
ਕੈਂਪਰ ਦੀ ਸਪਲਾਈ ਵੀ ਲੈ ਬਾਈ ਸ਼ੁਰੂ ਕਰ ਦੂੰਗਾ ਬਾਈ ਗਰਮੀਆਂ 'ਚ।
ਹਾਂ, ਆਉਣ ਵਾਲੀ ਗਰਮੀ ਵੇਲੇ ਕੈਂਪਰਾਂ 'ਚ ਵੀ ਕਰਾਂ, ਸਰਦੀ 'ਚ ਵੀ ਕਰਾਂਗੇ, ਜਾਂ ਆਮ ਨਾਰਮਲ ਪਾਣੀ ਚਾਹੀਦਾ ਹੋਇਆ ਕਰੂ, ਸਰਦੀ 'ਚ ਵੀ ਠੰਡਾ ਪਾਣੀ ਸਪਲਾਈ ਕਰਾਂਗੇ।
ਠੀਕ ਹੈ, ਠੀਕ ਹੈ, ਠੀਕ।
ਬਾਕੀ ਝੋਨੇ ਵੇਲੇ ਸਭ ਤੋਂ ਵੱਡੀ ਸਹੂਲਤ ਆ ਕੈਂਪਰਾਂ ਦਾ ਸਿਸਟਮ।
ਤੇ ਬਾਕੀ ਤੁਹਾਨੂੰ ਨੰਬਰ ਦੇ ਦਾਂਗੇ, ਬਲਕੌਰ ਦਾ ਦੇ ਦਾਂਗੇ, ਨਾਲ ਕੁਲਦੀਪ ਦਾ ਦੇ ਦਾਂਗੇ, ਠੀਕ ਹੈ?
ਸਕਰੀਨ ਤੇ ਨੰਬਰ ਦਿਖਾਵਾਂਗੇ ਬਾਈ, ਕੰਟੈਕਟ ਕਰ ਲਿਓ।
ਤੇ ਤੁਸੀਂ ਕੰਟੈਕਟ ਕਰ ਲਿਓ ਬਾਈ। ਤੇ ਬਾਕੀ ਆਪਣੇ ਪਿੰਡ ਮਲਕਾਣੇ ਵਾਲੇ ਇੱਕ ਵਾਰੀ ਨਾ ਇਹ ਚੀਜ਼ ਤੇ ਆਇਆ ਜਰੂਰ, ਦੇਖ ਲਿਓ ਹਨਾ, ਤੇ ਜੇ ਵਧੀਆ ਲੱਗਿਆ ਤਾਂ ਕੰਮ।
ਠੀਕ ਹੈ ਜੀ, ਧੰਨਵਾਦ ਜੀ। ਇੱਕ ਹੋਰ ਗੱਲ ਆ ਵੀਰੇ, ਜਿਵੇਂ ਆਪਾਂ ਹੁਣ ਜਿਵੇਂ ਪਾਣੀ ਵੀਹ ਲੀਟਰ ਕਿਸੇ ਦੇ ਦੋ ਦਿਨਾਂ 'ਚ ਲੱਗਦਾ, ਉਹ ਜ਼ਰੂਰੀ ਨਾ ਜ਼ਰੂਰੀ ਨਹੀਂ ਵੀ ਕਾਰਡ 'ਚੋਂ ਪੈਸੇ ਕੱਟੇ ਜਾਣਗੇ। ਜਦੋਂ ਤੁਸੀਂ ਪੰਚ ਕਰਕੇ ਪਾਣੀ ਲਿਜਾਓਗੇ, ਚਾਹੇ ਦੂਜੇ ਦਿਨ ਚਾਹੇ ਤੀਜੇ ਦਿਨ, ਉਦੋਂ ਹੀ ਤੁਹਾਡੇ ਛੇ ਰੁਪਏ ਕੱਟੇ ਜਾਣਗੇ।
ਮਹੀਨੇ ਵਾਲਾ ਸਿਸਟਮ ਨਹੀਂ ਮੰਨ ਲਾ ਇਹ ਕਾਰਡ ਦਾ।
ਮਹੀਨੇ ਵਾਲਾ ਸਿਸਟਮ ਨਹੀਂ, ਤਾਂ ਇਹ ਤਾਂ ਡੂਢ ਮਹੀਨਾ ਵੀ ਚਲਾ ਸਕਦੇ ਹੋ, ਦੋ ਮਹੀਨੇ ਵੀ ਚਲਾ ਸਕਦੇ ਹੋ। ਤੇ ਜੇ ਚਾਲੀ ਰੁਪਏ ਮੰਨ ਲਾ ਵੀਹ ਲੀਟਰ ਦੀ ਥਾਂ ਚਾਲੀ ਲਿਜਾਓਗੇ ਤਾਂ ਤੁਹਾਡੇ ਉਹਨੇ ਛੇਤੀ ਛੇ ਰੁਪਏ ਕੱਟੇ ਜਾਣਗੇ। ਜਦੋਂ ਪੰਚ ਕਰੋਗੇ ਉਹਦੀ ਛੇ ਰੁਪਏ ਕੱਟੇ ਜਾਣਗੇ।
ਇੱਕ
ਮਤਲਬ ਕਿ ਕਈ ਬੰਦੇ ਨੇ ਦਿਲ ਚ ਹੁੰਦਾ ਨਾ ਵੀ ਫੋਨ ਵਾਲਾ ਸਿਸਟਮ ਨਾਲ ਰਿਚਾਰਜ
ਨਹੀਂ ਨਹੀਂ, ਉਵੇਂ ਫੋਨ ਵਾਲਾ ਸਿਸਟਮ ਨਹੀਂ, ਇਹ ਤਾਂ ਜਦੋਂ ਤੁਸੀਂ ਪਾਣੀ ਲੈ ਕੇ ਜਾਓਗੇ ਉਦੋਂ ਹੀ ਛੇ ਰੁਪਏ ਕੱਟੇ ਜਾਣਗੇ। ਹੁਣ ਜੇ ਤੁਹਾਡੇ ਦਸ ਲੀਟਰ ਇੱਕ ਦਿਨ ਦਾ ਲੱਗਦਾ ਤੇ ਵੀਹ ਲਿਜਾ ਕੇ ਤੁਹਾਡੇ ਦੋ ਦਿਨ ਚੱਲ ਜਾਣਗੇ, ਤੁਹਾਡਾ ਮੰਨ ਲਓ ਦੋ ਮਹੀਨੇ ਕਾਰਡ ਚੱਲ ਜੂ। ਇਹ ਜਦੋਂ ਤੁਸੀਂ ਆਓਗੇ ਉਦੋਂ ਹੀ ਕੱਟੇ ਜਾਣਗੇ, ਪੰਚ ਕਰੋਗੇ, ਐਵੇਂ ਨਹੀਂ ਕੱਟੇ ਜਾਣੇ।
ਇਹਦਾ ਮਤਲਬ ਇਹਦਾ ਮਤਲਬ ਕਿੰਨੇ ਆਪਾਂ ਕਿੰਨੇ ਵਾਰ ਪਾਣੀ ਕਢਾ ਸਕਦੇ ਹਾਂ ਇੱਕ ਦਿਨ ਚ?
ਦਿਨ 'ਚ ਤੁਸੀਂ ਭਾਵੇਂ ਸਾਰਾ ਲੈ ਜਾਓ, ਜਦੋਂ ਪੰਚ ਕਰੀ ਜਾਓਗੇ, ਇੱਕ ਵਾਰੀ ਪੰਚ ਕਰੋਗੇ ਵੀਹ ਲੀਟਰ ਪਾਣੀ ਬਾਹਰ ਆਇਆ ਕਰੂ, ਦੋ ਵਾਰੀ ਕਰੋਗੇ ਚਾਲੀ ਆ ਜੂ।
ਅੱਛਾ ਅੱਛਾ, ਆਏ ਕੋਈ ਦਿੱਕਤ।
ਭਾਵੇਂ ਤਾਂ ਇੱਕ ਦਿਨ ਚ ਲੈ ਜਾਓ, ਭਾਵੇਂ ਸੱਠ ਦਿਨਾਂ ਚ ਲੈ ਜਾਓ।
ਵਧੀਆ ਬਾਈ, ਜਮਾ ਸਿਰਾ ਸਹੂਲਤ ਹੈਗੀ। ਤੁਸੀਂ ਸਾਰੇ ਇੱਕ ਵਾਰ ਜ਼ਰੂਰ ਆਇਓ ਇੱਥੇ ਤੇ ਬਾਈ ਤੋਂ ਕਾਰਡ ਬਣਵਾ ਲਿਓ। ਡੇਢ ਸੌ ਰੁਪਏ ਦਾ ਇਹ ਕਾਰਡ ਬਣਦਾ ਹੈ ਤੇ ਕਾਰਡ ਫ੍ਰੀ ਹੈ ਉਹ।
ਹਾਂ, ਕਾਰਡ ਫ੍ਰੀ ਲਈ
ਮੰਨ ਲਓ ਡੇਢ ਸੌ ਰੁਪਏ ਦਾ ਆਪਾਂ ਪਾਣੀ ਲੈ ਕੇ ਜਾਣਾਗਾ, ਕੋਈ ਆਏ ਨਹੀਂ ਹੈਗਾ ਡੇਢ ਸੌ ਰੁਪਏ ਕੋਈ ਕੱਟਣਾ ਹੈ, ਕੁਛ ਨਹੀਂਗਾ।
ਹਾਂ,
ਆਧਾਰ ਕਾਰਡ ਕੀ ਕੁਛ ਲੈਣਾ ਨਾਲ, ਕੁਛ ਵੀ ਨਹੀਂ।
ਕੁਛ ਨਹੀਂ ਲੈ ਕੇ ਆਉਣਾ, ਕੱਲਾ ਬਸ ਆਪਦਾ ਫੋਨ ਨੰਬਰ ਦੱਸ ਕੇ ਕੁਲਦੀਪ ਤੋਂ ਜਦੋਂ ਮਰਜ਼ੀ ਕਾਰਡ ਲੈ ਸਕਦੇ ਹੋ, ਉਹਦੇ ਕੋਲ ਚੌਵੀ ਘੰਟੇ ਦੁਕਾਨ ਤੇ ਹੁੰਦਾ।
ਲੈ ਬਾਈ, ਸਰਕਾਰੀ ਸਕੂਲ ਦੇ ਮੂਹਰੇ ਤੁਸੀਂ ਜ਼ਰੂਰ ਆਇਓ, ਪਿੰਡ ਮਲਕਾਣਾ।
ਠੀਕ ਹੈ ਜੀ, ਮਿਹਰਬਾਨੀ।